ਦੋਸਤੋ, ਪਿੰਡ ਰੈਲਮਾਜਰਾ ਜਿਹੜਾ ਜਦੋਂ ਆਪਾਂ ਰੋਪੜ ਤੋਂ ਨਵਾਂ ਸ਼ਹਿਰ ਵੱਲ ਨੂੰ ਰੋਡ ਪੈਂਦੇ ਆ, ਉਹਦੇ ਉੱਪਰ ਮਤਲਬ ਮੇਨ ਰੋਡ ਦੇ ਉੱਪਰ ਹੀ ਹੈ। ਹੁਣ ਆਪਾਂ ਗੁਫਾਵਾਂ ਵੱਲ ਨੂੰ ਜਾਣ ਨੂੰ ਕਹਿ ਰਹੇ ਹਾਂ। ਦੇਖੋ ਰਸਤੇ, ਦੇਖੋ ਗੁਫਾਵਾਂ ਦੇ ਕਿਹੋ ਜਿਹੇ ਨੇ। ਦੇਖੋ, ਇਹ ਆਪਾਂ ਜਿਹੜਾ ਪਾਣੀ ਦਾ ਬਹਾਓ ਨੇ ਰਸਤਾ ਬਣਾਇਆ ਹੋਇਆ, ਉਹਦੇ ਵਿੱਚ ਦੀ ਜਾ ਰਹੇ ਹਾਂ ਤੇ ਫਿਰ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨਾਲ ਸੰਬੰਧਿਤ ਗੁਫਾਵਾਂ ਨੇ, ਖਾਲਸਾ ਰਾਜ ਵੇਲੇ ਦੀਆਂ ਗੁਫਾਵਾਂ ਨੇ, ਉਹ ਤੁਹਾਨੂੰ ਦਿਖਾਉਂਦੇ ਆ ਵੀ ਕਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਜੀਵਨ ਦਾ ਕੁਝ ਸਮਾਂ ਬਿਤਾਇਆ, ਕਿਹੋ ਜਿਹਾ ਸਮਾਂ ਬੀਤਿਆ, ਕਿਹੋ ਜਿਹੇ ਹਾਲਾਤ ਸੀਗੇ, ਉਹ ਅੱਗੇ ਜਾ ਕੇ ਤੁਹਾਨੂੰ ਦੱਸਦੇ ਆ। ਇਹ ਵੀਰ ਸਾਨੂੰ ਪਿੰਡ ਚੋਂ ਮਿਲਿਆ ਜਿਹੜਾ ਅੱਗੇ ਮੋਟਰਸਾਈਕਲ ਤੇ ਜਾ ਰਿਹਾ, ਸਾਨੂੰ ਇਹ ਰਸਤਾ ਦਿਖਾਉਣ ਵਾਸਤੇ ਵਿਚਾਰਾ ਅੱਗੇ ਅੱਗੇ ਜਾ ਰਿਹਾ। ਤੇ ਤੁਸੀਂ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਐਂਡ ਤੱਕ ਜਰੂਰ ਬਣੇ ਰਹੋ, ਕਿਉਂਕਿ ਇਹ ਇੱਕ ਬਹੁਤ ਹੀ ਦੁਰਲੱਭ ਜਿਹਾ ਰਸਤਾ ਹੈ ਜਿੱਥੋਂ ਅਸੀਂ ਤੁਹਾਨੂੰ ਇਹ ਅੱਗੇ ਜਾ ਕੇ ਜਿਹੜੀਆਂ ਉਹ ਗੁਫਾਵਾਂ ਐਕਸਪਲੋਰ ਕਰਾਂਗੇ ਤੇ ਤੁਹਾਨੂੰ ਪੂਰਾ ਇਤਿਹਾਸ ਦੱਸਾਂਗੇ ਖਾਲਸਾ ਰਾਜ ਵੇਲੇ ਦਾ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਜੀਵਨ ਦੀ ਜਿਹੜੀ ਇਸ ਜਗ੍ਹਾ ਦੇ ਉੱਪਰ ਜੀਵਨ ਉਹਨਾਂ ਦਾ ਬਤੀਤ ਹੋਇਆ, ਕਿਹੋ ਜਿਹੇ ਹਾਲਾਤਾਂ 'ਚ ਹੋਇਆ, ਉਹ ਦੱਸਾਂਗੇ। ਤੇ ਨਾਲ ਦੀ ਨਾਲ ਇਹ ਵੀਡੀਓ ਨੂੰ ਕਮੈਂਟ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਰਸਤਾ ਥੋੜਾ ਜਿਹਾ ਔਖਾ ਹੈ, ਪਰ ਆਪਣੀ ਗੱਡੀ ਜਿਹੜੀ ਮਤਲਬ ਜਿਹਦੀ ਗਰਾਊਂਡ ਕਲੀਅਰੈਂਸ ਜ਼ਿਆਦਾ ਹੈ, ਇਸ ਕਰਕੇ ਕੋਈ ਦਿੱਕਤ ਨਹੀਂ ਆਪਾਂ ਨੂੰ ਲੱਗ ਰਹੀ। ਦੇਖੋ ਅੱਗੇ ਕਿਸ ਤਰ੍ਹਾਂ ਦਾ ਰਸਤਾ, ਦੇਖੋ ਆਹ ਦੇਖੋ ਜੀ, ਬਹਾ ਨੇ ਜਿਹੜੇ ਰਸਤੇ ਨੇ ਉਹ ਕਿਸ ਤਰ੍ਹਾਂ ਆਲੇ ਦੁਆਲੇ ਬਾੜਾਂ ਵੀ ਇਹਦੇ ਵਿੱਚ ਪਾਣੀ ਦੇ ਵਹਾਅ ਦੇ ਵਿੱਚ ਸੁੱਟਦੀਆਂ।
ਸਾਰੇ ਗਿਰੇ ਪਏ ਨੇ ਡੰਡੇ ਦੇ।
ਦੇਖੋ ਅੱਗੇ ਇਹ ਜਿਹੜਾ ਰਸਤਾ ਦੇਖੋ ਕਿੰਨਾ ਟਿਪੀਕਲ ਹੈ। ਆਹ ਦੇਖੋ ਰੇਤੀਲਾ ਰਸਤਾ ਇਹ ਜਿਹੜਾ ਤੁਸੀਂ ਦੇਖ ਰਹੇ ਹੋ। ਦੇਖੋ ਹੁਣ ਆਪਾਂ ਇਹੋ ਜਿਹੇ ਰਸਤੇ ਵਿੱਚੋਂ ਹੁੰਦੇ ਹੋਏ ਜਾਵਾਂਗੇ ਅੱਗੇ ਗੁਫਾਵਾਂ ਕੋਲ।
ਆਹ ਰਸਤਾ ਉੱਥੇ ਜਾਂਦਾ ਜੀ।
ਅੱਛਾ, ਆਹ ਰਸਤਾ ਜਿਹੜਾ ਆ ਜਾਂਦਾ ਹੈ ਕੱਚਾ ਆ।
ਹਾਂਜੀ ਹਾਂਜੀ, ਇਹ ਸਿੱਧਾ ਹੀ ਉੱਥੇ ਪਹੁੰਚ ਜਾਣਾ ਜੀ।
ਠੀਕ ਹੈ, ਉੱਥੇ ਗਾਹਾਂ ਗੁਰਦੁਆਰਾ ਸਾਹਿਬ ਬਣਿਆ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਧੰਨਵਾਦ। ਤੁਹਾਡਾ ਨਾਮ ਕੀ ਹੈ?
ਓਮ ਪ੍ਰਕਾਸ਼।
ਓਮ ਪ੍ਰਕਾਸ਼ ਜੀ, ਤੁਸੀਂ ਸਾਡੀ ਵੀਡੀਓ ਚ ਆਵੋਗੇ, ਦੇਖਿਓ ਜਰੂਰ।
ਠੀਕ ਹੈ ਜੀ।
ਓਕੇ। ਆ ਦੇਖੋ ਇੱਧਰ ਇਹ ਸਿਵਾਲਕ ਦੀਆਂ ਪਹਾੜੀਆਂ ਨੇ ਸਾਰੀਆਂ, ਆਲੇ ਦੁਆਲੇ ਕੱਚੀਆਂ ਪਹਾੜੀਆਂ ਨੇ ਇਹ, ਦੇਖ ਲਓ ਤੁਸੀਂ। ਇਹਨਾਂ ਦੇ ਵਿੱਚੋਂ ਪਾਣੀ ਰਿਸਦਾ ਰਹਿੰਦਾ ਤੇ ਇਹ ਪਾਣੀ ਦੇ ਬਹਾਅ ਦੇ ਵਿੱਚੋਂ ਦੀ ਉਹ ਆਪਾਂ ਲੰਘ ਕੇ ਆਏ ਆ। ਇਹ ਬਹਾਅ ਨੇ ਬਣਾਇਆ ਹੋਇਆ ਰਸਤਾ। ਗੱਡੀਆਂ ਪਹਿਲਾਂ ਲੰਘੀਆਂ ਤਾਂ ਹੋਈਆਂ ਨੇ, ਪਰ ਵੱਡੀਆਂ ਲੰਘੀਆਂ ਹੋਈਆਂ ਨੇ, ਇੱਕ ਅੱਧੀ ਗੱਡੀ ਲੰਘੀ ਹੋਈ ਹੈ। ਬਾਕੀ ਅੱਜ ਕੱਲ੍ਹ ਬਾਰਿਸ਼ਾਂ ਦਾ ਮੌਸਮ ਹੈ। ਦੇਖੋ ਤੁਸੀਂ, ਤੁਹਾਨੂੰ ਪਰ ਆਪਾਂ ਦਿਖਾਵਾਂਗੇ ਜ਼ਰੂਰ ਅੱਜ ਬਾਬਾ ਬੰਦਾ ਸਿੰਘ ਬਹਾਦਰ ਨਾਲ ਸੰਬੰਧਿਤ ਇਹ ਗੁਫਾਵਾਂ। ਪਿੰਡ ਰੈਲਮਾਜਰਾ, ਰੈਲਮਾਜਰਾ ਦੇ ਵਿੱਚੋਂ ਹੀ ਕ੍ਰਾਸ ਹੋ ਕੇ ਆਉਣਾ ਆਪਾਂ ਨੇ। ਰੋਡ ਦੇ ਉੱਤੋਂ ਰੈਲਮਾਜਰਾ ਦੀ ਮਾਰਕੀਟ ਸ਼ੁਰੂ ਹੋ ਜਾਂਦੀ ਹੈ ਤੇ ਉਹਦੇ ਵਿੱਚੋਂ ਸਿੱਧਾ ਹੀ ਰਸਤਾ ਇਸ ਸਾਈਡ ਨੂੰ ਆਉਂਦਾ।
ਤੇ ਆਪਾਂ ਨੇ ਇਹ ਜੰਗਲੀ ਰਸਤੇ ਦੇ ਵਿੱਚੋਂ ਲੰਘ ਕੇ ਅੱਗੇ ਗੁਫਾਵਾਂ ਤੱਕ ਪਹੁੰਚਣਾ, ਜਿੱਥੇ ਗੁਰਦੁਆਰਾ ਸਾਹਿਬ ਬਣਿਆ। ਹੁਣ ਆਪਾਂ ਉੱਧਰ ਨੂੰ ਪਹੁੰਚਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਰਸਤੇ ਕਿਹੋ ਜਿਹੇ ਨੇ। ਆਹ ਦੇਖੋ, ਇੱਥੇ ਪਸ਼ੂਆਂ ਨੂੰ ਚਾਰਨ ਵਾਲੇ ਪਸ਼ੂ ਵੀ ਚਾਰ ਰਹੇ ਨੇ। ਰਸਤਾ ਦੇਖੋ ਤੁਸੀਂ ਕਿੰਨਾ ਟਿਪੀਕਲ ਹੈ। ਅੱਗੇ ਦੇਖੋ ਤੁਸੀਂ,
ਕਿੱਡਾ ਟੋਆ।
ਦੇਖ ਲਓ ਜੀ, ਇਹੋ ਜਿਹੇ ਰਸਤੇ ਲੰਘ ਕੇ ਫੇਰ ਅੱਗੇ ਆਉਣਗੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਸੰਬੰਧਿਤ ਸਥਾਨ, ਉਹ ਗੁਫਾਵਾਂ ਜਿਸ ਜਗ੍ਹਾ ਤੇ ਉਹਨਾਂ ਨੇ ਸਮਾਂ ਬਿਤਾਇਆ।
ਇਹ ਹੁਣ ਇਹ ਜਿਹੇ ਨੇ, ਫਿਰ ਉਸ ਟਾਈਮ ਤਾਂ ਬਹੁਤ ਖਤਰਨਾਕ ਹੋਊਗਾ ਨਾ ਰਸਤਾ,
ਹੂੰ
ਕਿਉਂਕਿ ਉਦੋਂ ਤਾਂ ਵੈਸੇ ਹੀ ਨਹੀਂ ਜਨਸੰਖਿਆ ਵੀ ਨਹੀਂ ਤੀ ਹੈਗੀ।
ਹਾਂ, ਬਹੁਤ ਡਰਾਵਨਾ ਏਰੀਆ ਹੋਣਾ ਉਸ ਸਮੇਂ।
ਹਾਂ।
ਹੁਣ ਵੀ ਦੇਖੋ ਇੰਨੀ ਪਾਪੂਲੇਸ਼ਨ ਹੋਣ ਦੇ ਬਾਵਜੂਦ ਵੀ ਇੱਥੇ ਕਿੰਨਾ ਜ਼ਿਆਦਾ ਇਹ ਜੰਗਲੀ ਇਲਾਕਾ ਤੇ ਕੋਈ ਇੱਧਰ ਕੋਈ ਬਾਹਲੀ ਚਹਿਲ ਪਹਿਲ ਨਹੀਂ ਹੈਗੀ। ਦੇਖੋ ਕਿਹੜੇ ਰਸਤੇ ਲੰਘੀਆਂ ਹੋਈਆਂ ਨੇ ਗੱਡੀਆਂ। ਲਓ ਜੀ, ਹੁਣ ਆਪਾਂ ਗੁਫਾਵਾਂ ਦੇਖਣ ਲਈ ਪਹੁੰਚੇ ਹਾਂ ਇੱਥੇ। ਸਾਹਮਣੇ ਦੇਖੋ ਮੇਰੇ ਅੱਗੇ ਅੱਗੇ ਜਾ ਰਹੀ ਹੈ ਵੀਰਪਾਲ। ਤੇ ਇੱਥੇ ਨਾਲ ਹੀ ਜਿਹੜੇ ਇੱਥੇ ਸਾਨੂੰ ਪਹਿਲਾਂ ਪ੍ਰਬੰਧਕ ਮਿਲੇ ਨੇ, ਉਹਨਾਂ ਨੇ ਇਹਨਾਂ ਗੁਫਾਵਾਂ ਬਾਰੇ ਥੋੜ੍ਹਾ ਜਿਹਾ ਹੋਰ ਵੀ ਦੱਸਿਆ ਸਾਨੂੰ, ਇਹਦੇ ਬਾਰੇ ਕੀ ਹਿਸਟਰੀ ਹੈ ਇਹ ਆਪਾਂ ਅੱਗੇ ਅੱਗੇ ਦੇਖਦੇ ਹਾਂ, ਪਤਾ ਕਰਦੇ ਹਾਂ ਕੀ ਗੱਲਬਾਤ ਹੈ। ਕੁਛ ਆਹ ਲਿਖਿਆ ਹੋਇਆ ਦੇਖੋ ਤੁਸੀਂ ਕਿ ਇੱਥੇ ਬਾਬਾ ਜੀ ਨੇ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਚਾਂਦੀ ਰਾਮ ਜੀ ਬੇਦੀ, ਉਹਨਾਂ ਨੇ ਕਠਿਨ ਤਪੱਸਿਆ ਕੀਤੀ ਸੀਗੀ ਤੇ ਰੈਲਮਾਜਰਾ ਦੇ ਪਿੰਡ ਦੇ ਸੀਗੇ ਉਹ, ਉਹਨਾਂ ਦੇ ਨਾਮ 'ਤੇ ਇਹ ਗੇਟ ਬਣਿਆ। ਹੁਣ ਆਪਾਂ ਤੁਹਾਨੂੰ ਗੁਫਾਵਾਂ ਦਿਖਾਉਂਦੇ ਹਾਂ, ਜਿਹੜੀ ਕੱਚੀ ਗੁਫਾ ਆ, ਪੌੜੀਆਂ ਚੜ੍ਹ ਕੇ ਆਊ ਅੱਗੇ, ਤੁਸੀਂ ਸਾਡੇ ਨਾਲ ਬਣੇ ਰਹੋ। ਦੇਖੋ ਜੀ ਕਿਹੋ ਜਿਹੀਆਂ ਇਹ ਗੁਫਾਵਾਂ ਨੇ। ਇਹ ਪਹਿਲਾਂ ਸਥਾਨ ਬਣਿਆ। ਉਹ ਬੱਲੇ, ਬਹੁਤ ਚੜ੍ਹਾਈ ਹੈ, ਰਸਤਾ ਵੀ ਖਾਰ ਪਈ ਪਈ ਹੈ।
ਇਹ ਗੁਫਾਵਾਂ ਜਿਵੇਂ ਸਾਨੂੰ ਪਤਾ ਲੱਗਿਆ ਸੀ ਹੁਣ ਮਿੱਟੀ ਨਾਲ ਭਰੀਆਂ ਪਈਆਂ ਨੇ। ਅਸੀਂ ਵੀ ਤੁਹਾਨੂੰ ਗੁਫਾਵਾਂ ਦਾ ਜਿਹੜਾ ਸ਼ੁਰੂਆਤ ਹੈ ਉਹੀ ਦਿਖਾ ਰਹੇ ਹਾਂ। ਆਹ ਦੇਖੋ, ਇਹ ਆ ਉਹ ਗੁਫਾ। ਦਮ ਚੜ੍ਹ ਗਿਆ ਇੱਥੇ ਆਉਂਦੇ ਆਉਂਦੇ ਨੂੰ। ਤੇ ਵਿੱਚ ਦੀ ਇਹਦੇ ਪਾਣੀ ਰਿਸਦਾ, ਕਿਉਂਕਿ ਜਿਹੜੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਜਦੋਂ ਉੱਥੇ ਬਰਸਾਤਾਂ ਦਾ ਸੀਜ਼ਨ ਹੁੰਦਾ ਤਾਂ ਪਾਣੀ ਦਾ ਵਹਾਅ ਇਹ ਰਸਤੇ ਰਾਹੀਂ ਚੱਲਦਾ। ਦੇਖੋ, ਇਹ ਕੱਚੀ ਗੁਫਾ ਹੈ ਜੇ, ਅੱਗੇ ਇੱਕ ਗੁਫਾ ਪੱਕੀ ਹੈ ਜਿਹਨੂੰ ਇੱਥੋਂ ਦੇ ਟਰਸਟ ਨੇ ਪੱਕੀ ਕਰਵਾਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਇਹ ਹੁਣ ਆਪਾਂ ਗੁਫਾ ਦੇ ਬਿਲਕੁਲ ਅੱਗੇ ਖੜੇ ਹਾਂ। ਦੇਖੋ, ਇੱਥੋਂ ਜਾਂਦਾ ਰਸਤਾ ਇਹ ਗੁਫਾ ਦਾ। ਦੇਖੋ, ਇਹ ਇਸ ਦੇ ਅੱਗੇ ਹੁਣ ਤਾਂ ਆਪਾਂ ਨੇ ਵੜਨ ਦੀ ਜਗ੍ਹਾ ਨਹੀਂ ਹੈਗੀ, ਪਰ ਜਦੋਂ ਸਿੱਖ ਸੰਗਤਾਂ ਇੱਥੇ ਆਉਣਗੀਆਂ, ਇਹਦੀ ਸਫਾਈ ਕਰਨਗੀਆਂ, ਫਿਰ ਇਹ ਗੁਫਾ ਨੂੰ ਪੱਕੀ ਵੀ ਬਣਾ ਦਿੱਤਾ ਜਾਊਗਾ। ਉੱਪਰ ਵੀ ਦੇਖੋ ਤੁਸੀਂ ਕਿੱਡੇ ਕਿੱਡੇ ਉੱਚੀਆਂ ਪਹਾੜੀਆਂ ਨੇ ਸ਼ਿਵਾਲਿਕ ਦੀਆਂ। ਤੁਸੀਂ ਇਹ ਦੇਖਣ ਲਈ ਹੁਣ ਆਪਾਂ ਚੱਲਦੇ ਹਾਂ। ਦੇਖੋ ਪਹਾੜੀਆਂ ਦੇਖੋ ਤੁਸੀਂ, ਉੱਪਰ ਵੀ ਦਰਖਤ ਕਿਵੇਂ ਉੱਗੇ ਨੇ। ਗੁਫਾ ਦੇਖੋ, ਇਹ ਅਣਗਿਣਤ ਤੇ ਦੂਰ ਤੱਕ ਲੰਬੀ ਗੁਫਾ। ਵਿੱਚੋਂ ਦੇਖੋ ਤੁਸੀਂ ਕਿੱਥੇ ਤੱਕ ਅੱਗੇ ਕਾਲ ਅੱਗੇ ਕਾਲਾ ਕਾਲਾ ਦਿਖਾਈ ਦੇ ਰਿਹਾ। ਆਜੋ ਹੁਣ ਆਪਾਂ ਤੁਹਾਨੂੰ ਪੱਕੀ ਗੁਫਾ ਵੀ ਦਿਖਾਉਂਦੇ ਹਾਂ। ਦੋਸਤੋ, ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਵੀ ਇਹ ਲੰਘਣ ਜੋਗੀ ਵੀ ਜਗ੍ਹਾ ਨਹੀਂ ਬਚੀ, ਪਰ ਇਹਦੇ ਬਾਰੇ ਸਾਨੂੰ ਪਹਿਲੇ ਜੋ ਆਪਾਂ ਦੇਖੇ ਨੇ ਹਿਸਟਰੀ, ਉਹਦੇ ਵਿੱਚੋਂ ਇਹ ਪਤਾ ਲੱਗਿਆ ਵੀ ਇਹ ਬਹੁਤ ਬਹੁਤ ਖੁੱਲ੍ਹੀਆਂ ਗੁਫਾਵਾਂ ਸੀਗੀਆਂ, ਜਿਹਦੇ ਵਿੱਚ ਘੋੜੇ ਦੇ ਉੱਪਰ ਸਵਾਰ ਹੋ ਕੇ ਵੀ ਘੋੜ ਸਵਾਰ ਤੇ ਘੋੜਾ ਲੰਘ ਜਾਂਦੇ ਸੀਗੇ। ਇੰਨੀਆਂ ਇੰਨੀਆਂ ਮਤਲਬ ਖੁੱਲ੍ਹੀਆਂ ਗੁਫਾਵਾਂ ਸੀਗੀਆਂ ਇਹ। ਹੁਣ ਬਰਸਾਤਾਂ ਦੇ ਮੌਸਮ ਦੇ ਵਿੱਚ ਇਹਦੇ ਵਿੱਚ ਰੇਤਾ ਭਰ ਗਿਆ, ਚਿੱਕੜ ਇੱਥੇ ਹੋਇਆ ਪਿਆ। ਆਹ ਬਾਹਰਲੇ ਪਾਸੇ ਇਹ ਗੁਰੂ ਘਰ ਬਣਿਆ। ਇੱਥੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਜਿਹੜੀ ਪੱਕੀ ਗੁਫਾ ਉਹ ਦਿਖਾਉਂਦੇ ਹਾਂ। ਹੁਣ ਆਪਾਂ ਹੌਲੀ ਹੌਲੀ ਉਤਰਦੇ ਆ ਜਾਓ ਜੀ। ਦੇਖੋ, ਅੱਜ ਤਾਂ ਵੀਰਪਾਲ ਵੀ ਗੁਫਾ ਦੇਖ ਕੇ ਆਈ ਆ। ਦੇਖੋ ਜੀ, ਬਾਂਦਰ ਵੀ ਬਹੁਤ ਨੇ, ਜੰਗਲੀ ਇਲਾਕਾ ਬਿਲਕੁਲ ਇਹ ਜੰਗਲੀ ਇਲਾਕਾ ਦੇਖ ਰਹੇ ਹੋ ਤੁਸੀਂ। ਹੁਣ ਆਪਾਂ ਜਾ ਰਹੇ ਹਾਂ ਜਿਹੜੀ ਗੁਫਾ ਪੱਕੀ ਹੋ ਗਈ, ਪੱਕੀ ਗੁਫਾ ਵੱਲ। ਠੀਕ ਹੈ ਜੀ, ਪੱਕੀ ਗੁਫਾ ਦਿਖਾਉਂਦੇ ਆ ਤੁਹਾਨੂੰ।
ਬਾਬਾ ਜੀ, ਇਹ ਉੱਪਰ ਚੜ੍ਹ ਕੇ ਇਹ ਵਾਲੀ। ਲਓ ਜੀ, ਇਹ ਲੋਕ ਲੱਗਿਆ ਹੋਇਆ। ਬਾਬਾ ਜੀ ਲੋਕ ਖੋਲ ਕੇ ਆਪਾਂ ਨੂੰ ਦਿਖਾਉਣਗੇ ਅੰਦਰੋਂ ਗੁਫਾ। ਲਓ ਜੀ, ਹੁਣ ਆਪਾਂ ਗੁਫਾ ਦੇ ਵਿੱਚ ਆ ਗਏ। ਕੰਸਟਰਕਸ਼ਨ ਅਜੇ ਚੱਲਦੀ ਹੈ, ਬਹੁਤ ਸਿੱਲਾ ਜਿਹਾ ਮਾਹੌਲ ਹੈ। ਲਓ ਜੀ, ਇਹ ਆਪਾਂ ਉਹੀ ਗੁਫਾਵਾਂ ਦੇ ਵਿੱਚ ਘੁੰਮ ਰਹੇ ਹਾਂ ਜਿਹੜੀਆਂ ਦੇਖਣ ਆਏ ਹਾਂ ਐਡੀ ਦੂਰੋਂ। ਆਹ ਦੇਖੋ, ਧੰਨ ਨੂਰ ਭਰਪੂਰ ਜੀ, ਆਤਮ ਗਿਆਨ। ਬਾਬਾ ਜੀ, ਉਰੇ ਤੱਕ ਹੈ? ਅੱਛਾ, ਇੱਥੇ ਤੱਕ ਹੈ, ਹੈਂ? ਠੀਕ ਹੈ ਜੀ। ਇਹ ਹੁਣ ਆਪਾਂ ਇਹ ਗੁਫਾ ਦੇ ਐਂਡ ਤੱਕ ਆ ਗਏ, ਜਿੱਥੇ ਇਹ ਬ੍ਰਹਮ ਗਿਆਨੀ ਸੱਚਖੰਡ ਵਾਸੀ ਮਾਤਾ ਕ੍ਰਿਸ਼ਨਾ ਕੌਰ ਜੀ ਬੇਦੀ ਗੁਫਾ ਵਾਲੇ ਅਤੇ ਬ੍ਰਹਮ ਗਿਆਨੀ ਸੱਚਖੰਡ ਵਾਸੀ ਸੰਤ ਬਾਬਾ ਚਾਂਦੀ ਰਾਮ ਸਿੰਘ ਜੀ ਗੁਫਾ ਵਾਲੇ। ਹਾਂਜੀ, ਬਾਬਾ ਜੀ ਸਾਨੂੰ ਇਹ ਗੁਫਾਵਾਂ ਦੇ ਇਤਿਹਾਸ ਬਾਰੇ ਦੱਸਣਗੇ ਤੇ ਜਿਹੜੇ ਇਹ ਬਾਬਾ ਜੀ ਨੇ ਇੱਥੇ ਤਪੱਸਿਆ ਕੀਤੀ ਹੈ ਤੇ ਮਾਤਾ ਜੀ ਨੇ, ਮਾਤਾ ਕ੍ਰਿਸ਼ਨਾ ਕੌਰ ਤੇ ਬਾਬਾ ਚਾਂਦੀ ਰਾਮ ਜੀ, ਇਹ ਇਹਨਾਂ ਦੇ ਜੀਵਨ ਬਾਰੇ ਤੇ ਇਹਨਾਂ ਨੇ ਕੀ ਕੀ ਲਿਖਿਆ, ਕੀ ਕੀ ਗਿਆਨ ਇਹਨਾਂ ਨੇ ਮਤਲਬ ਦੁਨੀਆ ਨੂੰ ਦਿੱਤਾ, ਉਹਦੇ ਬਾਰੇ ਦੱਸਣਗੇ। ਲਓ ਜੀ ਬਾਬਾ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਕ੍ਰਿਸ਼ਨ ਸਿੰਘ।
ਕ੍ਰਿਸ਼ਨ ਸਿੰਘ ਜੀ ਦੱਸਣਗੇ ਆਪਾਂ ਨੂੰ ਇਹਨਾਂ ਗੁਫਾਵਾਂ ਬਾਰੇ।
ਇਹ ਸੰਤਾਂ ਦਾ ਤਪਸਥਾਨ ਹੈ।
ਠੀਕ ਹੈ।
ਇੱਥੇ ਉਹਨਾਂ ਨੇ ਤਪ ਕੀਤਾ।
ਅੱਛਾ ਜੀ,
ਉਹਨਾਂ ਨੇ ਇਹਦੇ ਨੂੰ ਕਿ ਸਾਰਾ ਕਿਹਾ ਸੀ ਵੀ ਇਹਦੇ ਨੂੰ ਕਿ ਜੋ ਵੀ ਹੋਣਾ ਇੱਥੇ ਸਾਰੀ ਲਿਖਤ ਹੈ।
ਠੀਕ ਹੈ ਜੀ।
ਇਹ ਉਹਨਾਂ ਬ੍ਰਹਮ ਗਿਆਨੀ ਹੈ, ਪੂਰਨ ਬ੍ਰਹਮ ਗਿਆਨੀਆਂ ਦਾ ਸਥਾਨ ਹੈ। ਜਿਹੜਾ ਆਉਣ ਵਾਲਾ ਟਾਈਮ ਹੈ ਨਾ, ਉਹ ਸਾਰਾ ਇੱਥੇ ਲਿਖਤ ਹੈ।
ਇਹ ਬਾਬਾ ਜੀ ਕਦੋਂ ਤੋਂ ਕਦੋਂ ਹੋਏ ਨੇ, ਇਹ ਕਿਹੜੇ ਸੰਨ ਚ ਹੋਏ ਨੇ ਬਾਬਾ ਜੀ?
ਇਹ ਬਾਬਾ ਜੀ ਨੇ ਚੌਦਾਂ ਮਈ ਉੱਨੀ ਸੌ ਨੜਿਨਵੇਂ ਨੂੰ ਸਰੀਰ ਛੱਡਿਆ ਅਤੇ ਮਾਤਾ ਜੀ ਨੇ ਦੋ ਦਸੰਬਰ ਦੋ ਹਜ਼ਾਰ ਗਿਆਰਾਂ 'ਚ।
ਅੱਛਾ, ਦੋ ਹਜ਼ਾਰ ਗਿਆਰਾਂ, ਠੀਕ ਹੈ।
ਹਾਂਜੀ,
ਇਹਨਾਂ ਨੇ ਇੱਥੇ ਤਪੱਸਿਆ ਕੀਤੀ ਹੈ ਕਿੰਨੇ ਸਾਲ?
ਇੱਥੇ ਇਹਦੇ ਨੂੰ ਕਿ ਇੱਥੇ ਆਏ ਸੀ ਉੱਨੀ ਸੌ ਅਠੱਤਰ 'ਚ, ਉਸ ਤੋਂ
ਉੱਨੀ ਸੌ ਅਠੱਤਰ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਤੱਕ ਮਾਤਾ ਜੀ ਨੇ ਇੱਥੇ ਤਪੱਸਿਆ ਕੀਤੀ।
ਹਾਂਜੀ ਨੜਿਨਵੇਂ। ਹਾਂਜੀ, ਆਹੋ, ਇਹ ਸਤਾਨ ਨੜਿਨਵੇਂ ਤੱਕ।
ਠੀਕ ਹੈ, ਠੀਕ ਹੈ। ਤੇ ਬਾਬਾ ਜੀ ਨੇ ਅਠਾਨਵੇਂ ਤੱਕ, ਨੜਿਨਵੇਂ ਤੱਕ, ਠੀਕ ਹੈ।
ਹਾਂ, ਇੱਥੇ ਇਸ ਪਿੱਛੇ ਸਾਡਾ
ਤੇ ਇਹਨਾਂ ਨੇ ਜੋ ਮਤਲਬ ਗ੍ਰੰਥ ਸਾਹਿਬ ਵਗੈਰਾ ਲਿਖਿਆ ਇਹਨਾਂ ਨੇ ਆਪਦਾ ਕੋਈ, ਉਹਦੇ ਵਿੱਚ ਨੋਟ ਨੇ ਇਹ ਗੱਲਾਂ।
ਜੋ ਸਾਰਾ ਕੁਛ ਲਿਖਿਆ, ਇਹਨਾਂ ਦੇ ਬੋਰਡ ਬਣੇ, ਵੱਡੇ ਬੋਰਡ ਲੱਗੇ ਇੱਥੇ, ਬੋਰਡ ਜੋ ਕੁਛ ਵੀ ਸਾਰਾ ਕੁਛ ਲੱਗਿਆ।
ਅੱਛਾ ਜੀ, ਉਹ ਵੀ ਦਿਖਾ ਦਿਓ ਸਾਨੂੰ।
ਰਾਹ ਦੇਖੋ ਤੁਸੀਂ, ਆਓ ਦਿਖਾ
ਹਾਂਜੀ, ਆ ਜਾਓ, ਆਪਾਂ ਦੇਖਦੇ ਹਾਂ ਜੀ। ਬਾਬਾ ਜੀ ਆਪਾਂ ਨੂੰ ਉਹ ਬੋਰਡ ਵੀ ਦਿਖਾਉਣਗੇ ਜਿਨ੍ਹਾਂ ਦੇ ਉੱਪਰ ਇਹਨਾਂ ਨੇ ਮਤਲਬ ਜੋ ਭਵਿੱਖਬਾਣੀਆਂ ਕੀਤੀਆਂ ਨੇ ਉਹ ਅੰਕਿਤ ਨੇ। ਆ ਜਾਓ ਆਪਾਂ ਦੇਖਦੇ ਹਾਂ।
ਗੁਰਦੁਆਰਾ
ਲਓ ਜੀ, ਹੁਣ ਆਪਾਂ ਪੱਕੀ ਗੁਫਾ ਦੇ ਰਸਤੇ ਤੋਂ ਉੱਪਰਲੇ ਪਾਸੇ ਜਿਹੜਾ ਨਿਸ਼ਾਨ ਸਾਹਿਬ ਲੱਗਿਆ ਹੋਇਆ ਉਸ ਸਮੇਂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ। ਇਹ ਰਸਤਾ ਅੱਜ ਕੱਲ੍ਹ ਮੀਂਹ ਕਣੀ ਕਰਕੇ ਇਹ ਥੋੜ੍ਹਾ ਜਿਹਾ ਜਲਬ ਜਿਹੀ ਲੱਗੀ ਪਈ ਆ, ਰਸਤਾ ਤਿਲਕਣਾ ਹੋਇਆ ਪਿਆ। ਵੀਰੂ ਦੇਖ ਕੇ ਤੁਰੀ ਤੂੰ ਵੀ। ਦੇਖੋ ਜੀ, ਇਹ ਸਥਾਨ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਬਹੁਤ ਹੀ ਮੁਸ਼ਕਲ ਆ ਪੈਂਡਾ, ਪਹਾੜੀ ਦੀ ਸਿਖਰ ਤੇ ਆ ਗਏ ਆਪਾਂ। ਦੇਖੋ ਜੀ ਰਸਤੇ, ਇਹ ਦੇਖੋ ਜੀ ਤੁਸੀਂ ਵਿਊ ਆਲੇ ਦੁਆਲੇ ਦਾ। ਆਹ ਦੇਖੋ ਜੀ ਅਰਾਵਲੀ ਪਰਬਤ ਸੰਖਲਾ, ਉੱਤੇ ਮੰਦਿਰ ਬਣਿਆ ਸਤੀਆਂ ਦਾ, ਇੱਥੇ ਬਣਿਆ ਇਹ ਸਥਾਨ। ਆਲੇ ਦੁਆਲੇ ਜਿਹੜਾ ਕਿਹਾ ਬਾਬਾ ਜੀ ਨੇ ਵੀ ਸਤੀਆਂ ਬਣੀਆਂ ਨੇ, ਪਰ ਤੁਸੀਂ ਆਲੇ ਦੁਆਲੇ ਜਿਹੜਾ ਅਰਾਵਲੀ ਪਰਬਤ ਹੈ ਉਹ ਦੇਖੋ ਕਿਵੇਂ ਖੜੇ ਨੇ ਪਹਾੜ ਆਲੇ ਦੁਆਲੇ। ਦੇਖੋ ਕਿੰਨਾ ਸੋਹਣਾ ਇੱਥੇ ਪੈਨਾਰੋਮਿਕ ਵਿਊ ਬਣਦਾ, ਉਹ ਤੁਹਾਨੂੰ ਦਿਖਾਉਂਦੇ ਆ। ਦੇਖੋ ਕਿੱਥੇ ਤੱਕ, ਜਿੱਥੇ ਤੱਕ ਆਪਣੀ ਨਿਗਾਹ ਜਾਂਦੀ ਹੈ ਉੱਥੇ ਤੱਕ ਪਹਾੜੀਆਂ ਨੇ। ਆਓ ਹੁਣ ਆਪਾਂ ਚੱਲਦੇ ਹਾਂ ਨੀਚੇ। ਦੋਸਤੋ, ਪਿੱਛੇ ਜਿਵੇਂ ਤੁਹਾਨੂੰ ਕੂਕਾ ਨੇ ਰੇਨ ਫੋਰੈਸਟ ਦਿਖਾਏ ਸੀ ਨਾ, ਉਸੇ ਤਰ੍ਹਾਂ ਦਾ ਹਿਸਾਬ ਕਿਤਾਬ ਆ। ਦੇਖੋ ਆਹ ਪਾਣੀ ਦੇ ਰਸਤੇ ਨੇ ਤੇ ਇੱਥੇ ਵੱਡੇ ਵੱਡੀ ਜਿਹੜੀ ਬੰਸਰੀ ਹੈ ਉਹ ਉੱਗੀ ਵੀ ਆ, ਉੱਚੇ ਉੱਚੇ ਪਹਾੜ ਨੇ। ਇੱਕ ਵਾਰ ਤੁਹਾਨੂੰ ਫੇਰ ਦਿਖਾ ਦਿੰਦੇ ਆ ਵੀ ਇਹ ਗੁਫਾ ਪੱਕੀ ਗੁਫਾ ਤੇ ਉੱਪਰ ਤੁਹਾਨੂੰ ਦਿਖਾਇਆ ਅਸੀਂ ਨੇ ਪਹਾੜੀ ਦਾ ਸਿਖਰ, ਤੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਲੱਗਿਆ ਪੀਲੇ ਰੰਗ ਦਾ ਨਿਓਨ ਕਲਰ ਦਾ ਨਿਸ਼ਾਨ ਸਾਹਿਬ। ਇੱਥੇ ਮਹਾਰਾਜ ਪ੍ਰਕਾਸ਼ ਨੇ ਤੇ ਇਹ ਸਾਹਮਣੇ ਲੰਗਰ ਪਾਣੀ ਵਾਸਤੇ ਸੁਵਿਧਾਵਾਂ ਨੇ, ਜਾਂ ਜੋ ਵੀ ਇੱਥੇ ਆਉਣ ਜਾਣ ਵਾਲੇ ਸ਼ਰਧਾਲੂ ਨੇ ਉਹਨਾਂ ਲਈ ਇਹ ਰਿਹਾਇਸ਼ ਪਾਣੀ ਦਾ ਪ੍ਰਬੰਧ ਹੈ। ਆਹ ਦੇਖੋ ਇੱਥੇ ਟਰਸਟ ਬਣਿਆ ਹੁਣ। ਉਹ ਦੇਖੋ ਉੱਪਰ ਇਹਨਾਂ ਨੇ ਉਹ ਜਿਹੜੀ ਸਕਰੀਨ ਵੀ ਚਲਾਈ ਹੈ। ਦੇਖੋ ਤਪ ਸਥਾਨ ਸੰਤ ਬਾਬਾ ਚਾਂਦੀ ਰਾਮ ਸਿੰਘ ਜੀ ਅਤੇ ਸੰਤ ਮਾਤਾ ਕ੍ਰਿਸ਼ਨਾ ਕੌਰ ਜੀ।
ਸੰਤ ਸਮਾਗਮ ਦੋ ਅਪ੍ਰੈਲ ਹਰੇਕ ਸਾਲ ਹੁੰਦਾ ਆ। ਨੀਚੇ ਟਰਸਟ ਦੇ ਉੱਪਰ ਵੀ ਜਿਹੜਾ ਲੱਗਿਆ ਬੋਰਡ, ਉਹ ਵੀ ਤੁਸੀਂ ਦੇਖੋ। ਜਿਹੜੇ ਮੁੱਖ ਸੇਵਾਦਾਰ ਨੇ ਇਹ ਕ੍ਰਿਸ਼ਨ ਜੀ ਨੇ ਗੁਫਾ ਵਾਲੇ। ਇਹਨਾਂ ਦਾ ਮੋਬਾਈਲ ਨੰਬਰ ਤੁਸੀਂ ਡਿਸਪਲੇ ਦੇ ਵਿੱਚ ਦੇਖ ਸਕਦੇ ਹੋ। ਜੇਕਰ ਤੁਹਾਨੂੰ ਇਸ ਦੇ ਇਤਿਹਾਸ ਦੇ ਵਿੱਚ ਕੋਈ ਸ਼ੰਕਾ ਤਾਂ ਇਹਨਾਂ ਨੂੰ ਫੋਨ ਤੇ ਵੀ ਗੱਲ ਕਰ ਸਕਦੇ ਹੋ। ਆ ਦੇਖੋ ਨੀਚੇ ਜਿਹੜਾ ਟਰਸਟ ਬਣਿਆ। ਲਓ ਜੀ, ਹੁਣ ਆਪਾਂ ਇਹ ਗੁਫਾਵਾਂ ਵਾਲੇ ਜਿਹੜਾ ਸਥਾਨ ਹੈ, ਇੱਥੇ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਮਹਾਰਾਜ ਪ੍ਰਕਾਸ਼ ਨੇ, ਉਹਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇੱਧਰ ਨਿਸ਼ਾਨ ਸਾਹਿਬ ਲੱਗਿਆ। ਆ ਜੋ ਹੁਣ ਆਪਾਂ ਚੱਲਦੇ ਹਾਂ, ਦਰਬਾਰ ਸਾਹਿਬ ਦਾ ਜਿਹੜਾ ਦਰਵਾਜ਼ਾ ਉਹ ਬੰਦ ਹੈ, ਹੁਣ ਖੋਲਾਂਗੇ ਆਪਾਂ ਤੇ ਤੁਹਾਨੂੰ ਅੰਦਰੋਂ ਦਿਖਾਵਾਂਗੇ ਤੇ ਇੱਥੇ ਇਤਿਹਾਸ ਬਾਰੇ ਹੋਰ ਵੀ ਜੋ ਕੁਝ ਲਿਖਿਆ ਕਰਿਆ ਉਹ ਵੀ ਦਿਖਾਉਂਦੇ ਆ ਤੁਹਾਨੂੰ। ਚਲੋ ਜੀ, ਲਓ ਜੀ, ਸਤਨਾਮ ਵਾਹਿਗੁਰੂ। ਦੇਖੋ ਮਹਾਰਾਜ ਪ੍ਰਕਾਸ਼ ਨੇ, ਇੱਧਰ ਵੀ ਬੋਰਡ ਲੱਗਿਆ ਅਰਦਾਸ ਬਾਰੇ, ਜੋ ਬੋਰਡ ਲੱਗੇ ਨੇ ਦਸੇ ਪਾਤਸ਼ਾਹੀਆਂ ਦੇ। ਇਹ ਸੱਚਖੰਡ ਹੈ ਜਿੱਥੇ ਜਿਹੜਾ ਸੁੱਖ ਆਸਨ ਸਥਾਨ। ਧੰਨ ਗੁਰੂ ਨਾਨਕ। ਲਓ ਜੀ, ਇਹਦੇ ਨਾਲ ਹੁਣ ਤੁਹਾਨੂੰ ਦਰਬਾਰ ਸਾਹਿਬ ਦੇ ਨਾਲ ਇੱਕ ਹੋਰ ਰੂਮ ਬਣਿਆ, ਉਹਦੇ ਵਿੱਚ ਕੀ ਮਤਲਬ ਲਿਖਿਆ ਜਾਂ ਇੱਥੇ ਕੀ ਤਸਵੀਰਾਂ ਲੱਗੀਆਂ ਨੇ ਉਹ ਵੀ ਦੇਖੋ ਤੁਸੀਂ। ਆਹ ਦੇਖੋ, ਬ੍ਰਹਮ ਗਿਆਨੀ ਸੱਚਖੰਡ ਵਾਸੀ ਮਾਤਾ ਕਿਸ਼ਨ ਕੌਰ ਜੀ ਤੇ ਨਾਲ ਇਹ ਬਾਬਾ ਜੀ ਨੇ ਰਾਮ ਸਿੰਘ ਜੀ। ਦੇਖੋ ਇਹ ਵੀ ਪੜ੍ਹ ਲਓ ਤੁਸੀਂ। ਲਓ ਜੀ, ਬਾਬਾ ਜੀ ਆਪਾਂ ਨੂੰ ਹੁਣ ਹੋਰ ਦਿਖਾਉਣਗੇ। ਇੱਧਰ ਵੀ ਬਾਬਾ ਜੀ ਤੇ ਮਾਤਾ ਜੀ ਦੀਆਂ ਤਸਵੀਰਾਂ ਨੇ ਕੀਰਤਨ ਕਰਦਿਆਂ ਦੀਆਂ, ਹਾਰਮੋਨੀਅਮ ਵਜਾਉਂਦਿਆਂ ਦੀਆਂ। ਦੇਖੋ ਜੀ, ਇਹ ਸਾਰਾ ਗੁਫਾਵਾਂ ਵਾਲੀ ਜਿਹੜੀ ਜਗ੍ਹਾ ਉੱਥੇ ਲਿਖਿਆ। ਦੇਖੋ, ਰਾਜ ਕਰੇਗਾ ਕਹਿੰਦਾ ਖਾਲਸਾ, ਆਕੀ ਰਹੇ ਨਾ ਕੋਈ। ਦੇਖੋ ਜੀ, ਹੂੰ ਖਾਲਸ ਸਿਆਸਤ ਤੇ ਧਰਮ ਦੀ ਯੁੱਗ ਸਵਰੀ ਰਾਜਨੀਤੀ ਇੱਕੀਵੀਂ ਸਦੀ ਵਿੱਚ ਚੱਲੇਗੀ। ਇਹ ਪਹਿਲਾਂ ਲਿਖਿਆ ਇਹਨਾਂ ਨੇ ਬਾਬਾ ਜੀ ਨੇ।
ਜੈ ਜੋ ਤੁਮ ਸੋ ਹਮ, ਧੰਨ ਨੂਰ ਭਰਪੂਰ ਜੀ, ਰਾਸ਼ਟਰੀ ਨਾਰਾ, ਜੋਤ ਵੇ ਕਿਨਾਰਾ। ਆਹ ਦੇਖੋ ਜੀ, ਜਿਹੜੇ ਇੱਥੇ ਬ੍ਰਹਮ ਗਿਆਨੀ ਸੰਤ ਬਾਬਾ ਜੀ ਨੇ ਤਪ ਕੀਤਾ ਨਾ, ਉਹਨਾਂ ਦੇ ਲਿਖੇ ਹੋਏ ਇਹ ਭਵਿੱਖਬਾਣੀਆਂ ਨੇ, ਤੁਸੀਂ ਪੜ੍ਹ ਸਕਦੇ ਹੋ। ਦੇਖੋ ਲਿਖਿਆ ਕਿਹਨੇ ਆ? ਸੰਤ ਚਾਂਦੀ ਰਾਮ ਸਿੰਘ ਜੀ ਬੇਦੀ। ਆਹ ਦੇਖੋ, ਆ ਜਾਓ ਬਾਬਾ।